Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ Kaur ਕ੍ਰੀਏਟਰ ਚੁਹੱਤਰ ਤੇ। ਕਿਸੇ ਨਾਲ ਬੇਈਮਾਨੀ ਕਰਕੇ ਬਣਾਇਆ ਘਰ, ਬਣਾਈਆਂ ਘਰ ਦੀਆਂ ਚੀਜ਼ਾਂ ਮੜ੍ਹੀਆਂ ਦੀਆਂ ਲੱਕੜਾਂ ਵਰਗੀਆਂ ਹੁੰਦੀਆਂ ਹਨ। ਸੱਚੇ ਇਨਸਾਨ ਨਾਲ ਕੀਤਾ ਧੋਖਾ ਤੁਹਾਡੀ ਬਰਬਾਦੀ ਦੇ ਸਾਰੇ ਦਰਵਾਜ਼ੇ ਖੋਲ੍ਹ ਦਿੰਦਾ ਹੈ। ਮਿਹਨਤ ਕਰਨੀ ਸਿੱਖ ਲਵੋ, ਅਸਫਲਤਾਵਾਂ ਤੁਹਾਨੂੰ ਛੂਹ ਵੀ ਨਹੀਂ ਸਕਣਗੀਆਂ। ਜਿਹੜੇ ਮਿਹਨਤ ਕਰਨ ਤੋਂ ਡਰਦੇ ਨੇ, ਸਫਲਤਾਵਾਂ ਉਹਨਾਂ ਤੋਂ ਸ਼ਰਮਾਉਂਦੀਆਂ ਹੀ ਰਹਿ ਜਾਂਦੀਆਂ ਨੇ। ਝੂਠੇ ਲੋਕਾਂ ਨਾਲ ਦੋਸਤੀ ਕਰਨਾ ਆਪਣੇ ਆਪ ਨੂੰ ਜ਼ਹਿਰ ਦੇਣ ਦੇ ਬਰਾਬਰ ਹੁੰਦਾ ਹੈ। ਘੱਟ ਬੋਲਣਾ ਚੰਗੀ ਗੱਲ ਆ, ਪਰ ਕਿਸੇ ਤੇ ਗਲਤ ਹੁੰਦਾ ਦੇਖ ਕੇ ਚੁੱਪ ਰਹਿਣਾ ਮੂਰਖਤਾ ਦੀ ਨਿਸ਼ਾਨੀ ਹੁੰਦਾ ਹੈ। ਹੱਸਣਾ ਸਿੱਖੋ, ਰੋਣਾ ਤਾਂ ਜੰਮਦਿਆਂ ਨੂੰ ਹੀ ਆ ਗਿਆ ਸੀ। ਦੁਨੀਆ ਦਾ ਸਭ ਤੋਂ ਔਖਾ ਕੰਮ ਹੈ ਸੱਚ ਸੁਣਨਾ ਅਤੇ ਸੱਚ ਬਰਦਾਸ਼ਤ ਕਰਨਾ। ਸਮੁੰਦਰ ਵਿੱਚ ਛਾਲ ਮਾਰਨ ਨਾਲ ਦੋ ਗੱਲਾਂ ਵਾਪਰਦੀਆਂ ਨੇ, ਜਾਂ ਤਾਂ ਤੁਸੀਂ ਡੁੱਬ ਜਾਂਦੇ ਹੋ ਜਾਂ ਫਿਰ ਤਰਨਾ ਆ ਜਾਂਦਾ। ਜੋ ਦੂਜਿਆਂ ਦਾ ਮਾੜਾ ਕਰਦੇ ਨੇ, ਉਹਨਾਂ ਦਾ ਅੰਤ ਦਰਦਨਾਕ ਹੁੰਦਾ ਹੈ। ਆਸਾਨੀ ਨਾਲ ਮਿਲ ਜਾਣ ਵਾਲੀਆਂ ਚੀਜ਼ਾਂ ਦੀ ਕਦਰ ਲੋਕ ਘੱਟ ਕਰਦੇ ਨੇ। ਇਸ ਕਰਕੇ ਕੁਦਰਤ ਵੀ ਸਾਨੂੰ ਕੁਝ ਚੀਜ਼ਾਂ ਤਰਸਾ ਤਰਸਾ ਕੇ ਦਿੰਦੀ ਹੈ। ਕਿਸੇ ਭੁੱਖੇ ਨੂੰ ਰੋਟੀ ਖਵਾਉਣਾ ਪਰਮਾਤਮਾ ਨੂੰ ਲੱਖ ਵਾਰ ਨਮਸਕਾਰ ਕਰਨ ਦੇ ਬਰਾਬਰ ਹੁੰਦਾ ਹੈ। ਜਿਹੜਾ ਦੂਜਿਆਂ ਦਾ ਸੋਚਦਾ ਹੈ, ਉਸ ਤੋਂ ਵਧੀਆ ਕੋਈ ਇਨਸਾਨ ਨਹੀਂ ਹੋ ਸਕਦਾ। ਉਹਨੂੰ ਆਪਣੇ ਲਈ ਸੋਚਣ ਦੀ ਜ਼ਰੂਰਤ ਹੀ ਨਹੀਂ, ਕਿਉਂਕਿ ਉਹਦਾ ਪਰਮਾਤਮਾ ਹੀ ਸੋਚਦਾ ਹੈ। ਦੂਜਿਆਂ ਨੂੰ ਦੋਸ਼ੀ ਨਾ ਠਹਿਰਾਓ। ਜੇ ਤੁਸੀਂ ਸਫਲ ਨਹੀਂ ਹੋ ਸਕੇ, ਯਕੀਨਨ ਤੁਸੀਂ ਮਿਹਨਤ ਘੱਟ ਕੀਤੀ ਹੈ। ਕਿਸੇ ਪਿੱਛੇ ਬਿਲਕੁਲ ਹੀ ਸਸਤੇ ਨਾ ਬਣੋ, ਕਿਉਂਕਿ ਲੋਕ ਫ੍ਰੀ ਵਿੱਚ ਮਿਲੀਆਂ ਚੀਜ਼ਾਂ ਦੀ ਕਦਰ ਘੱਟ ਹੀ ਕਰਦੇ ਨੇ। ਮਾਂ ਤੇਰੇ ਹੱਥ ਤਾਂ ਪੇਨ ਕਿਲਰ ਆ, ਹੱਥ ਲਗਾਉਣ ਨਾਲ ਹੀ ਦਰਦ ਠੀਕ ਹੋ ਜਾਂਦਾ ਹੈ। ਮੇਰੇ ਬਹੁਤ ਘੱਟ ਦੋਸਤ ਨੇ, ਕਿਉਂਕਿ ਮੈਨੂੰ ਨਾ ਤਾਂ ਨਾਟਕ ਕਰਨੇ ਆਉਂਦੇ ਹਨ ਅਤੇ ਨਾ ਨਾਟਕ ਕਰਨ ਵਾਲੇ ਲੋਕ ਪਸੰਦ ਆ। ਤੁਸੀਂ ਖੁਦ ਨੂੰ ਆਪਣੇ ਆਪ 'ਤੇ ਯਕੀਨ ਹੋਣਾ ਚਾਹੀਦਾ। ਲੋਕ ਤਾਂ ਹੌਸਲਾ ਦਿੰਦੇ ਨਹੀਂ, ਤੋੜਦੇ ਹੁੰਦੇ ਆ। ਕਦੇ ਵੀ ਕਿਸੇ ਨੂੰ ਘੱਟ ਨਾ ਸਮਝੋ। ਜਿਸ ਰਸਤੇ 'ਚੋਂ ਕੀੜੀ ਲੰਘ ਸਕਦੀ ਹੈ, ਹਾਥੀ ਸੋਚ ਵੀ ਨਹੀਂ ਸਕਦਾ। ਨਿੱਕੀਆਂ ਨਿੱਕੀਆਂ ਗੱਲਾਂ ਤੇ ਰਿਸ਼ਤੇ ਤੋੜਨ ਵਾਲੇ ਕਦੇ ਵੀ ਵੱਡੇ ਨਹੀਂ ਹੋ ਸਕਦੇ। ਜਦੋਂ ਤੁਹਾਡੇ ਤੋਂ ਸਾਰੇ ਦੋਸਤ, ਸੱਜਣ, ਮਿੱਤਰ, ਰਿਸ਼ਤੇਦਾਰ ਮੂੰਹ ਫੇਰ ਲੈਂਦੇ ਹਨ, ਫਿਰ ਤੁਹਾਡੀ ਜ਼ਿੰਦਗੀ ਵਿੱਚ ਰੱਬ ਦੀ ਐਂਟਰੀ ਹੁੰਦੀ ਹੈ।
ਚੋਰ ਡਾਕੂ ਘਰਾਂ ਨੂੰ ਲੁੱਟਦੇ ਨੇ, ਦੇਸ਼ ਨੂੰ ਲੁੱਟ ਕੇ ਤਾਂ ਸਰਕਾਰਾਂ ਖਾਂਦੀਆਂ ਨੇ। ਜੇ ਉੱਡਣ ਦਾ ਸ਼ੌਂਕ ਰੱਖਦੇ ਹੋ, ਡਿੱਗ ਕੇ ਉੱਠਣ ਦਾ ਜਜ਼ਬਾ ਵੀ ਹੋਣਾ ਚਾਹੀਦਾ ਹੈ। ਉਸ ਨੂੰ ਇੱਕ ਨਾ ਇੱਕ ਦਿਨ ਮੰਜ਼ਿਲ ਲੱਭ ਹੀ ਜਾਂਦੀ ਹੈ, ਜਿਹੜਾ ਰਾਹਾਂ ਦੇ ਵਿੱਚ ਭਟਕਣਾ ਸ਼ੁਰੂ ਕਰ ਦਿੰਦਾ ਹੈ। ਜਿੰਨਾ ਹੀ ਇਨਸਾਨ ਗੁੱਸੇ ਵਿੱਚ ਕਿਸੇ ਨੂੰ ਬੋਲਦਾ ਹੈ, ਓਨਾ ਹੀ ਗੁੱਸਾ ਚਲੇ ਜਾਣ 'ਤੇ ਪਛਤਾਉਂਦਾ ਹੈ। ਜੇ ਨਹੀਂ ਵੀ ਕੋਈ ਚੀਜ਼ ਦੇਣੀ ਹੁੰਦੀ ਤਾਂ ਕੋਰੀ ਨਾਂਹ ਨਾ ਕਰਿਆ ਕਰੋ। ਮੰਗਣ ਵਾਲਾ ਪਤਾ ਨਹੀਂ ਤੁਹਾਡੇ ਤੋਂ ਕਿਵੇਂ ਆਪਣੇ ਮਨ 'ਤੇ ਪੱਥਰ ਰੱਖ ਕੇ ਮਜਬੂਰੀ ਦਾ ਮਾਰਾ ਕੋਈ ਚੀਜ਼ ਮੰਗਦਾ ਹੈ। ਮੈਂ ਸਰਕਾਰ ਦੀ ਸੱਚਾਈ ਨਹੀਂ ਲਿਖ ਸਕਦਾ, ਕਿਉਂਕਿ ਮੈਂ ਜੇਲ੍ਹ ਜਾਣ ਤੋਂ ਡਰਦਾ ਹਾਂ। ਇੱਥੇ ਸੱਚ ਬੋਲਣ ਵਾਲੇ ਨੂੰ ਫੁੱਲ ਨਹੀਂ, ਹੱਥ ਕੜੀਆਂ ਮਿਲਦੀਆਂ ਨੇ। ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਨੂੰ ਆਲ ਤੇ ਕਰ ਲੈਣਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।